ਕਿ ਉੱਪਰ ਹੱਥ ਮਿਲਾਏ ਜਾ ਰਹੇ ਨੇ, ਜੱਫੀਆਂ ਪੈ ਰਹੀਆਂ ਨੇ, ਗੁਲਦਸਤੇ ਐਕਸਚੇਂਜ ਹੋ ਰਹੇ ਨੇ, ਤੇ ਇੱਥੇ ਕਹਿੰਦੇ ਅਸੀਂ ਤਾਂ ਗੱਠਜੋੜ ਕਰਨਾ ਹੀ ਨਹੀਂ ਹੈ।
ਨਹੀਂ, ਪੰਜਾਬ ਦੇ ਵਿੱਚ ਗੱਠਜੋੜ ਜਿਹੜਾ ਅ, ਪੰਜਾਬ ਦਾ ਯੂਨਿਟ ਚਾਹੁੰਦਾ ਹੀ ਨਹੀਂ ਨਾ ਹੈ ਜੀ, ਔਰ ਉਹਦੇ 'ਚ ਕੋਈ ਲੌਜੀਕ ਨਹੀਂ ਹੈ ਅਰਸ਼ਦੀਪ। ਬੀਜੇਪੀ
ਪਰ ਲੌਜਿਕ ਤਾਂ ਲੋਕਾਂ ਨੂੰ ਵੀ ਸਮਝ ਨਹੀਂ ਆ ਰਿਹਾ ਨਾ ਖਹਿਰਾ ਸਾਹਿਬ, ਉੱਪਰ ਹੱਥ ਮਿਲਾ ਰਹੇ ਹੋ, ਇੱਥੇ ਤੁਸੀਂ ਕਹਿੰਦੇ ਅਸੀਂ ਗੱਠਜੋੜ ਕਰਨਾ ਨਹੀਂ ਹੈ। ਉੱਥੇ ਤਾਂ ਕੇਜਰੀਵਾਲ, ਭਗਵੰਤ ਮਾਨ ਸਾਰੀਆਂ ਮੀਟਿੰਗਸ ਦਾ ਹਿੱਸਾ ਹੁੰਦੇ ਨੇ, ਤੇ ਇੱਥੇ ਤੁਸੀਂ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕੋਸਦੇ ਹੋ।
ਥੋੜਾ ਮੈਂ ਰੀਇਟਰੇਟ ਕਰਨਾ ਚਾਹੁੰਦਾ।
ਬਿਲਕੁਲ, ਜੇ ਪੰਜਾਬ 'ਚ ਗੱਠਜੋੜ ਹੁੰਦਾ ਹੈ ਤਾਂ ਖਹਿਰਾ ਸਾਹਿਬ ਤੁਹਾਡਾ ਸਟੈਂਡ ਕੀ ਰਹੇਗਾ?
ਦੇਖੋ,
ਸਿੱਧੂ ਸਾਹਿਬ ਇਹ ਕਹਿੰਦੇ ਨੇ ਕਿ ਇਮਾਨਦਾਰ ਲੀਡਰਸ਼ਿਪ ਹੋਣੀ ਚਾਹੀਦੀ ਹੈ, ਕਿਤੇ ਨਾ ਕਿਤੇ ਉਹਨਾਂ ਦਾ ਨਿਸ਼ਾਨਾ ਕਿਸ ਵੱਲ ਹੈ ਤੁਸੀਂ ਵੀ ਸਮਝਦੇ ਹੋ। ਕਿ ਤੁਸੀਂ ਸਿੱਧੂ ਸਾਹਿਬ ਦੀਆਂ ਗੱਲਾਂ ਨਾਲ ਇਤਫਾਕ ਰੱਖਦੇ ਹੋ?
ਮੈਂ ਤੁਹਾਨੂੰ ਕਹਿ ਤਾਂ ਰਿਹਾ ਅਰਸ਼ਦੀਪ ਜੀ that I do not want to indulge in this uh, ਜਿਹੜੀ ਇਨਰ ਪਾਰਟੀ ਪੋਲਿਟਿਕਸ ਇਸ ਵਕਤ ਜਿਹੜੀ ਚੱਲ ਰਹੀ ਹੈ, ਉਹਦੇ 'ਚ ਮੈਂ ਬਿਲਕੁਲ ਹਿੱਸਾ ਲੈਣਾ ਹੀ ਨਹੀਂ ਚਾਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਕਾਂਗਰਸ ਲੀਡਰ ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਨੇ। ਖਹਿਰਾ ਸਾਹਿਬ, ਬਹੁਤ ਸਾਰੇ ਸਵਾਲ ਨੇ ਜੋ ਤੁਹਾਡੇ ਕੋਲੋਂ ਕਰਨੇ ਨੇ, ਪਰ ਥੋੜੇ ਹਲਕੇ ਸਵਾਲ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਜਦੋਂ ਜੇਲ੍ਹ ਤੋਂ ਤੁਹਾਡੀ ਚਿੱਟੀ ਦਾੜੀ ਵਾਲੀ ਤਸਵੀਰ ਸਾਹਮਣੇ ਆਈ ਤਾਂ ਕਈਆਂ ਨੇ ਕਿਹਾ ਐਡੀਟਿਡ ਹੈ, ਖੂਬ ਚਰਚਾ ਹੋਈ ਉਸ ਤਸਵੀਰ ਤੇ। ਸੋ ਕੀ ਤੁਸੀਂ ਇਹੀ ਲੁੱਕਸ 'ਚ ਆਪਣੀ ਪੋਲਿਟਿਕਸ ਜਾਰੀ ਰੱਖੋਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ। While in jail I just made up my mind that uh, I should stop uh, dyeing and try to be more organic and natural, because ਜਿਹੜੇ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ, he had a very good flowing beard and he had a very nice personality. Not that I'm uh, that smart and handsome like my father, but I'm just trying to be try to look like him ਜੀ।
ਹੂੰ ਤੇ ਹੁਣ ਜੇਲ੍ਹ ਦੀ ਜੋ ਤੁਹਾਡੀ ਯਾਤਰਾ ਰਹੀ ਹੈ, ਜਿਹੜਾ ਤੁਹਾਡਾ ਸਫ਼ਰ ਰਿਹਾ, ਉਸ ਬਾਰੇ ਗੱਲ ਕਰਦੇ ਹਾਂ। ਤੁਸੀਂ ਕਿਹਾ ਕਿ ਤੁਹਾਡੇ ਜੇਲ੍ਹ ਦੀ ਜੋ ਬੈਰਕ ਸੀ ਉੱਥੇ ਕੈਮਰਾ ਲੱਗਾ ਹੋਇਆ ਸੀ, ਇਹ ਕਿਵੇਂ ਸੰਭਵ ਹੈ? ਵਿਜ਼ੀਬਲ ਸੀ? ਕਿਵੇਂ ਦਾ ਕੈਮਰਾ ਸੀ ਕਿ ਹਿਡਨ ਸੀ ਤੁਸੀਂ ਫੜਿਆ ਇਹ ਕੈਮਰਾ?
ਨਹੀਂ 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 ਜਿੱਦਾਂ ਨਾਰਮਲ ਸੀਸੀਟੀਵੀ ਲੱਗਦੇ ਆਪਣੇ ਆਲੇ ਦੁਆਲੇ ਜੀ। ਮੇਰੇ ਜਾਣ ਤੋਂ ਪਹਿਲਾਂ ਉਹਨਾਂ ਨੇ ਇੰਸਟਾਲ ਕੀਤਾ ਸੀਗਾ।
ਹੂੰ
ਤਾਂ the moment I entered the barrack, ਮੈਂ ਉਦੋਂ ਦੇਖਿਆ ਸਾਹਮਣੇ, ਤਾਂ ਮੈਂ ਸੁਪਰਡੈਂਟ ਨੂੰ ਪੁੱਛਿਆ ਕਿ ਤੁਸੀਂ ਕਿਹੜੇ ਜੇਲ੍ਹ ਮੈਨੂਅਲ ਦੇ ਰੂਲ ਦੇ ਹਿਸਾਬ ਨਾਲ ਬੈਰਕ ਦੇ ਅੰਦਰ ਕੈਮਰਾ ਲਾ ਰਹੇ ਹੋ, ਕਿਉਂਕਿ ਕੰਪਾਊਂਡ ਦੇ ਬਾਹਰ ਵੀ ਲੱਗਿਆ ਹੋਇਆ ਸੀ ਜਿਹੜਾ। ਟਰਾਈ ਟੂ ਅੰਡਰਸਟੈਂਡ ਅਰਸ਼ਦੀਪ ਜੀ, ਮੈਨੂੰ ਜੇਲ੍ਹ ਵਿਦ ਇਨ ਜੇਲ੍ਹ ਰੱਖਿਆ ਸੀ ਉਹਨਾਂ ਨੇ। Like there is a jail, four walls ਦੇ ਵਿੱਚ ਇੱਕ ਛੋਟਾ ਕੰਪਾਊਂਡ ਇੱਕ ਏਕੜ ਦਾ ਸੀ, ਜਿੱਥੇ ਮੈਨੂੰ ਇਕੱਲੇ ਨੂੰ ਸੋਲਿਟਰੀ ਕਨਫਾਈਨਮੈਂਟ ਵਿੱਚ, ਉਹਦੇ ਜੇਲ੍ਹ ਦੀਆਂ ਕੰਧਾਂ ਦੇ ਅੰਦਰ, ਉਸ ਕੰਪਾਊਂਡ ਦੀਆਂ ਅਲੱਗਾ ਕੰਧਾਂ ਸੀ, ਉਹਦਾ ਗੇਟ ਲੌਕ ਹੋ ਜਾਂਦਾ ਸੀਗਾ।
okay. ਹੂੰ
ਉਹਦੇ ਚ ਕੰਟੀਨਿਊਸਲੀ ਜਿਹੜੇ ਸੰਤਰੀ ਬਿਠਾਏ ਹੋਏ ਸੀਗੇ, ਦੋ ਜਾਂ ਤਿੰਨ ਪੁਲਿਸ ਵਾਲੇ ਬਿਠਾਏ ਸੀ। The gate was locked. ਇੱਕ ਤਾਂ ਬਾਹਰ ਕੰਪਾਊਂਡ ਤੇ ਰੱਖਿਆ ਸੀਗਾ ਕਿ ਖੈਰਾ ਉੱਥੇ ਕੀ ਕਰ ਰਿਹਾ ਚੌਵੀ ਘੰਟੇ, ਵਟਐਵਰ।
ਹੂੰ
ਮਤਲਬ I was hundred percent under their surveillance. ਤੇ ਬੈਰਕ ਵਿੱਚ ਲਾਉਣਾ ਤਾਂ ਬਿਲਕੁਲ ਗੈਰ ਕਾਨੂੰਨੀ ਹੈ ਨਾ। It was like putting a camera inside your bedroom.
But he had no answer.
ਹੂੰ
ਉਹ ਸਿਰਫ ਕਹਿੰਦਾ ਜੀ ਕਿ ਸਾਨੂੰ ਉੱਤੋਂ ਹਦਾਇਤ ਹੈ। ਇਹ ਤੋਂ ਜ਼ਿਆਦਾ ਫਿਰ ਅੰਦਰੋਂ ਮੈਂ ਕੁਝ ਕਰ ਵੀ ਨਹੀਂ ਸੀ ਸਕਦਾ, ਮੈਂ ਕੋਈ ਉਹਨਾਂ ਦੇ ਨਾਲ ਲੜ ਵੀ ਨਹੀਂ ਸੀ ਸਕਦਾ। ਤੋਂ ਪਹਿਲੀ ਗੱਲ ਤਾਂ ਮੇਰਾ ਖਿਆਲ ਹੈ ਕਿ ਇਹ ਗੈਰ ਕਾਨੂੰਨੀ ਕੰਮ ਸੀਗਾ।
ਹੂੰ
ਮੈਨੂੰ ਲੱਗਦਾ ਹੈ ਲਾਇਆ ਤਾਂ ਸੀਗਾ that probably Bhagwant Mann wanted to derive pleasure out of my detention ਔਰ ਸ਼ਾਮ ਨੂੰ ਦੇਖਣਾ ਚਾਹੁੰਦਾ ਹੋਣਾ ਵਾ ਕਿ ਖਹਿਰਾ ਅਹ, ਕਿਹੜੇ ਹਾਲਾਤਾਂ 'ਚ ਪਿਆ, ਉੱਥੇ ਭੁੰਜੇ ਪਿਆ ਵਾ, ਜਾਂ ਉਹ ਹੋ ਸਕਦਾ ਕੇਜਰੀਵਾਲ ਸਾਹਿਬ ਨੂੰ ਮੇਰੇ ਕਲਿੱਪ ਭੇਜਦਾ ਹੋਊ ਕੱਟ ਕੇ ਕਿ ਆਹ ਜਿਹੜਾ ਆਦਮੀ ਜ- ਜਿਹੜਾ ਸਾਡੇ ਖਿਲਾਫ ਬੋਲਦਾ ਸੀਗਾ ਜਾਂ ਇਹ ਜਿਹੜਾ।
ਇੰਨਾ ਇੰਟਰਸਟ ਕੀ ਹੈ ਉਹਨਾਂ ਨੂੰ, ਭਗਵੰਤ ਮਾਨ ਸਾਹਿਬ ਨੂੰ, ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਅਗਰ ਤੁਹਾਡੇ ਇਲਜ਼ਾਮਾਂ ਨੂੰ ਸੱਚ ਮੰਨੀਏ ਕਿ ਜਿਹੜੀ ਸੀਸੀਟੀਵੀ ਕੈਮਰਾ ਦੀ ਜਿਹੜੀ ਡਿਸਪਲੇ ਸੀ, ਜੋ ਟੀਵੀ ਸੀ, ਉਹ ਭਗਵੰਤ ਮਾਨ ਸ਼ਾਮ ਨੂੰ ਦੇਖਦੇ ਹੋਣਗੇ, ਇੰਨਾ ਕੀ ਇੰਟਰਸਟ ਹੈ ਤੁਹਾਡੇ ਚ ਉਹਨਾਂ ਨੂੰ?
ਨਹੀਂ, ਫਿਰ ਸੀਸੀਟੀਵੀ ਕੈਮਰਾ ਲਾਉਣ ਦਾ ਕੋਈ ਮਕਸਦ ਨਹੀਂ ਸੀ ਨਾ। ਪੰਜਾਬ ਦੇ ਵਿੱਚ ਅ, ਹਜ਼ਾਰਾਂ ਹੀ ਬੈਰਕਸ ਨੇ, ਇੱਕ ਬੈਰਕ ਵਿੱਚ ਚਾਲੀ ਪੰਜਾਹ ਬੰਦੇ ਠਹਿਰਾਏ ਜਾਂਦੇ ਨੇ ਨਾਰਮਲੀ, ਤਾਂ ਕਿਸੇ ਹੋਰ ਬੈਰਕ ਵਿੱਚ ਤਾਂ ਸੀਸੀਟੀਵੀ ਲੱਗਿਆ ਹੀ ਨਹੀਂਗਾ, ਤੇ ਇਕੱਲੇ ਖੈਰੇ ਦੇ ਬੈਰਕ ਵਿੱਚ ਸੀਸੀਟੀਵੀ ਲਾਉਣਾ ਜਿਹੜਾ ਵਾ, it only means that there was something very special about me.
ਹੂੰ
ਔਰ ਜਦੋਂ ਮੈਂ ਐਡਮਿਨਿਸਟ੍ਰੇਸ਼ਨ ਨੂੰ ਪੁੱਛਦਾ ਸੀਗਾ, ਉਹ ਕਹਿੰਦੇ ਜੀ ਸਾਨੂੰ ਉੱਤੋਂ ਹਦਾਇਤ ਆ। ਉੱਤੇ ਤਾਂ ਹੁਣ ਕੌਣ ਹੈ?
ਹੂੰ
ਜਾਂ ਉੱਤੇ ਰੱਬ ਬੈਠਾ ਵਾ, ਜਾਂ ਅੱਜ ਦੀ ਡੇਟ ਵਿੱਚ ਪੰਜਾਬ ਦੀ ਧਰਤੀ ਤੇ ਜਿਹੜਾ ਆਪਣੇ ਆਪ ਨੂੰ ਰੱਬ ਸਮਝਦਾ ਉਹ ਭਗਵੰਤ ਮਾਨ ਹੀ ਆ। ਤਾਂ ਹੀ ਮੈਂ ਕਹਿ ਰਿਹਾ ਕਿ he must be deriving pleasure out of by doing all this ਜੀ।
ਤੁਹਾਨੂੰ ਆਪਣੇ ਬਾਰੇ ਉਹ ਸਪੈਸ਼ਲ ਚੀਜ਼ ਪਤਾ ਲੱਗੀ ਜਿਹਦੇ ਵਿੱਚ ਭਗਵੰਤ ਮਾਨ ਸਾਹਿਬ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇੰਟਰਸਟ ਹੈ?
ਮੇਰਾ ਖਿਆਲ ਹੈ they just they they were trying to uh, uh, derive a sadistic pleasure out of my detention. Otherwise, why would anybody uh, try to invade somebody's privacy while you are in the bedroom, you know? ਇਹ ਹੈ ਗੱਲ ਜੀ।
ਹੂੰ ਤੇ ਤੁਸੀਂ ਜੇਲ੍ਹ 'ਚ ਹੋਰ ਕੋਈ ਅਜੀਬ ਚੀਜ਼ ਨੋਟਿਸ ਕੀਤੀ ਕਿ ਜੋ ਸਿਰਫ ਤੁਹਾਡੇ ਨਾਲ ਹੋਈ?
ਮੈਂ ਤੁਹਾਨੂੰ ਕਹੀ ਤਾਂ ਜਾਨਾ ਕਿ ਮੇਰੀ ਸੋਲਿਟਰੀ ਕਨਫਾਈਨਮੈਂਟ ਸੀਗੀ। ਉਸ ਇੱਕ ਏਕੜ ਦੇ ਕੰਪਾਊਂਡ ਨੂੰ ਲੌਕ ਕਰਕੇ, ਉਹਦੇ ਬਾਹਰ ਸੰਤਰੀ ਬਿਠਾ ਕੇ, ਮੈਨੂੰ ਅ, ਸਿਰਫ ਅ, ਦੋ ਆਦਮੀਆਂ ਦੇ ਨਾਲ, ਜਿਹੜਾ ਜਿਹੜਾ ਕਿ ਉਹਨਾਂ ਨੂੰ ਜੇਲ ਜੇਲ ਮੈਨੂਅਲ ਹੈ that you cannot be alone in the jail.
ਹੂੰ ਹੂੰ
They were supposed there, according to instruction, three, minimum three people have to be detained.
ਹੂੰ
ਪਰ ਜਿਹੜੇ ਉਹ ਵਿਅਕਤੀ ਸੀਗੇ, ਇੱਕ ਆਦਮੀ ਐਨਡੀਪੀਐਸ ਵਿੱਚ ਚਾਰਜ ਸੀ, ਯੂਪੀ ਦਾ ਰਹਿਣ ਵਾਲਾ ਸੀਗਾ, ਅ, ਇੱਕ ਆਦਮੀ ਕੋਈ ਹੋਰ ਕਿਸੇ ਸੀਰੀਅਸ ਕ੍ਰਾਈਮ ਵਿੱਚ ਕਨਵਿਕਟ ਸੀਗਾ।
ਹੂੰ
ਤਾਂ ਮੈਨੂੰ ਦੋ ਕਨਵਿਕਟਸ ਦੇ ਨਾਲ ਉਹਨਾਂ ਨੇ ਪਾਇਆ ਹੋਇਆ ਸੀਗਾ। ਉਹਨਾਂ ਦੇ ਨਾਲ ਮੇਰਾ ਕੋਈ ਮੈਂਟਲ ਸਟੇਟ ਆਫ ਮਾਈਂਡ, ਕੋਈ ਉਹਨਾਂ ਦੇ ਨਾਲ ਵੇਵਲੈਂਥ, ਕੋਈ ਉਹਨਾਂ ਨਾਲ ਗੱਲਬਾਤ ਕਰਨ ਦਾ। ਸੋ ਜੋ ਵੀ ਮੈਂ ਸਮਾਂ ਕੱਟਿਆ, ਤੁਸੀਂ ਇਹ ਸਮਝੋ ਕਿ ਮੈਂ ਇਕੱਲੇ ਨੇ ਕੱਟਿਆ ਵਾ।
ਹੂੰ
ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਚਾਹੇ ਲੱਖ ਅ, ਯਤਨ ਕੀਤੇ ਅ, ਸਰਕਾਰਾਂ ਨੇ ਕਿ ਇਹਨੂੰ ਅ, ਕਿਸੇ ਤਰੀਕੇ ਨਾਲ ਮੈਂਟਲੀ ਅਸੀਂ ਡਿਸ- ਮਤਲਬ ਪ੍ਰੈਸ਼ਰਾਈਜ਼ ਕਰੀਏ, ਅ, ਜਾਂ ਈਵਨ ਜਦੋਂ ਮੈਨੂੰ ਰਿਮਾਂਡ ਤੇ ਲਿਜਾਇਆ ਜਾਂਦਾ ਸੀ ਫਾਜ਼ਿਲਕਾ, ਜਿਹੜੀ ਐਸਆਈਟੀ ਮੈਨੂੰ ਮੇਰੇ ਸਾਹਮਣੇ ਆਫਸਰਸ ਦੀ ਬੈਠਦੀ ਸੀ, ਉਹ ਇਨ ਅਨਸਰਟਨ ਵਰਡਸ, ਮਤਲਬ ਉਹ ਮੈਨੂੰ ਇਹ ਕਹਿ ਰਹੇ ਸੀ, ਕਨਵੇ ਕਰ ਰਹੇ ਸੀਗੇ ਕਿ ਇਹ ਮੁਕੱਦਮਾ ਤੇਰੇ ਤੇ ਤਾਂ ਹੋਇਆ ਕਿ ਕਿ ਤੂੰ ਬਹੁਤ ਜ਼ਬਰਦਸਤ ਤਰੀਕੇ ਨਾਲ ਕੇਜਰੀਵਾਲ ਤੇ ਭਗਵੰਤ ਮਾਨ ਦੇ ਖਿਲਾਫ ਬੋਲਦਾ।
ਹੂੰ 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 ਹੂੰ
ਉਹਨਾਂ ਦਾ ਕਹਿਣ ਦਾ ਮਤਲਬ ਸੀਗਾ ਕਿ ਉਹਨਾਂ ਦੇ ਖਿਲਾਫ ਬੋਲਣਾ ਬੰਦ ਕਰ। ਸੋ ਇਹ ਅਲੱਗਾ ਚੀਜ਼ ਮੈਂ ਜੇਲ੍ਹ ਵਿੱਚ ਨੋਟਿਸ ਕੀਤੀ ਵਿੱਚ, and I was not provided for newspapers.
ਹੂੰ ਹੂੰ।
ਮੈਨੂੰ ਟੀਵੀ ਲਗਾਉਣ ਵਾਸਤੇ, ਨਿਊਜ਼ਪੇਪਰਸ ਲੈਣ ਵਾਸਤੇ ਮੈਨੂੰ ਬਹੁਤ ਲੜਨਾ ਭਿੜਨਾ ਪਿਆ। ਮੁਲਾਕਾਤਾਂ ਮੇਰੀਆਂ ਬਹੁਤ ਲਿਮਿਟਿਡ ਸੀਗੀਆਂ। They took a list from me ਕਿ ਜਿਹੜੀ ਤੁਸੀਂ ਲਿਸਟ ਦਿਓਗੇ ਸ਼ਾਇਦ ਪੰਜ ਬੰਦਿਆਂ ਦੀ, ਸਿਰਫ ਇਹੀ ਤੁਹਾਡੇ ਨਾਲ ਮੁਲਾਕਾਤ ਕਰਨਗੇ, ਕੋਈ ਬਾਹਰੋਂ ਆਣ ਕੇ ਮੈਨੂੰ ਮਿਲ ਨਹੀਂ ਸਕਦਾ। ਜਦੋਂ ਮੈਨੂੰ ਪੇਸ਼ ਕੀਤਾ ਜਾਂਦਾ ਸੀ ਕਿਸੇ ਵੀ ਅਦਾਲਤ ਵਿੱਚ, it was as if I am a very hardened criminal. ਜਿੱਦਾਂ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਜਾਂਦੇ ਆ, ਕੋਈ ਮੇਰਾ ਖਿਆਲ ਆ ਸੌ ਡੇਢ ਸੌ ਪੁਲਿਸ ਵਾਲਾ ਲਾਇਆ ਹੁੰਦਾ ਸੀਗਾ ਕੋਰਟ ਕੰਪਲੈਕਸ ਦੇ ਆਲੇ ਦੁਆਲੇ, ਕਿਸੇ ਮੀਡੀਆ ਦੇ ਨਾਲ ਫੋਟੋ ਵੀ ਨਹੀਂ ਖਿੱਚਣ ਦਿੰਦੇ ਸੀ। ਆਲ ਦਿਸ ਓਨਲੀ ਸ਼ੋਜ਼ ਕਿ ਇਹਨਾਂ ਨੇ ਇਦਾਂ ਦਾ ਮਨਸੂਬਾ ਬਣਾਇਆ ਸੀਗਾ ਕਿ ਖੈਰੇ ਨੂੰ ਕਿਸੇ ਤਰੀਕੇ ਦੇ ਨਾਲ ਸਬਕ ਸਿਖਾਇਆ ਜਾਵੇ, ਉਹ ਇਹਨੂੰ ਬੰਦਾ ਬਣਾਉਣ ਦੀ ਰਾਜਨੀਤੀ ਨਾਲ ਇਹ ਮੇਰੇ ਖਿਲਾਫ ਜੋ ਮੁਕੱਦਮਾ ਘੜਿਆ ਗਿਆ। ਔਰ ਜਿੱਦਣ ਮੇਰੀ ਬੇਲ ਹੋ ਰਹੀ ਸੀ ਚਾਰ ਜਨਵਰੀ ਨੂੰ, ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿਉਂਕਿ ਪ੍ਰੋਨਾਂਸਮੈਂਟ ਦੀ ਲਿਸਟ ਤਿੰਨ ਜਨਵਰੀ ਨੂੰ ਹਾਈ ਕੋਰਟ ਦੇ ਜੱਜ ਸਾਹਿਬ ਦੇ ਉਹਦੇ ਤੇ ਆ ਗਈ ਸੀਗੀ, ਉਹਨਾਂ ਦੇ ਕੋਰਟ ਤੇ, ਕੋਰਟ ਰੂਮ ਦੇ ਉਹਦੇ ਤੇ, ਗੂਗਲ ਦੇ ਉੱਤੇ। ਤਾਂ ਪੰਜਾਬ ਪੁਲਿਸ ਨੇ ਚਾਰ ਤਰੀਕ ਸਵੇਰੇ ਤਿੰਨ ਵਜੇ ਤੜਕੇ, ਮਤਲਬ ਰਾਤ ਅੱਧੀ ਰਾਤ ਤਿੰਨ ਵਜੇ ਤੜਕੇ, ਇੱਕ ਹੋਰ ਝੂਠਾ ਮੁਕੱਦਮਾ ਦਰਜ ਕਰਕੇ ਕਿ ਮੈਂ ਗਵਾਹਾਂ ਨੂੰ ਡਰਾ ਰਿਹਾ ਹਾਂ। ਮੈਂ ਕਿਸੇ ਗਵਾਹ ਨੂੰ ਅੰਦਰ ਬੈਠਾ ਕਿੱਦਾਂ ਡਰਾ ਸਕਦਾ ਸੀ? Tell me. I was constantly monitored. I had no access to phones.